ਕੀ ਕਹਿਣਾ ਚਾਹੋਗੇ ਜੀ, ਅੱਜ ਮੈਰਾਥਨ ਦੇ ਵਿੱਚ ਆਏ ਹੋ ਤੁਸੀਂ?
ਸਭ ਤੋਂ ਪਹਿਲਾਂ ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ। ਇਹ ਇਹਦਾ ਮਕਸਦ ਹੈ ਕਿ ਭਾਰਤ ਇੱਕ ਹੈ, ਸਟੇਟਾਂ ਅਲੱਗ-ਅਲੱਗ ਹੋ ਸਕਦੀ ਪਰ ਦਿਲ ਸਭ ਦਾ ਇੱਕ ਹੈ। ਅਸੀਂ ਸਾਰੇ ਹੀ ਕਿਸੇ ਦੀ ਬੁਰਾਈ ਨਹੀਂ ਕਰਨੀ। ਫਰੀਦਾ ਮੰਦਾ ਕਿਸ ਨੂੰ ਆਖੀ ਜਦ ਕਦੇ ਆਪੇ ਮੰਦਾ ਹੋਏ। ਇਹ ਜਿਹੜੇ ਕਿਸਾਨ ਵੀਰ ਬੈਠੇ ਆ, ਇਹ ਸਾਡੇ ਚੋਂ ਹੈ, ਸਾਡਾ ਪਰਿਵਾਰ ਹੈ, ਪਰ ਇਹ ਕਿਸਾਨ ਮਜ਼ਦੂਰ ਏਕਤਾ ਦੀ ਗੱਲ ਕਰਦੇ ਆ, ਪਰ ਮਜ਼ਦੂਰਾਂ ਦੀ ਗੱਲ ਨਾਰੇ 'ਚ ਹੀ ਕਰਦੇ, ਪ੍ਰੈਕਟੀਕਲ ਕੁਝ ਨਹੀਂ ਕਰਦੇ। ਜਿਹੜੇ ਇੱਥੇ ਬੈਠੇ ਆ ਮੇਰੇ ਵੀਰ, ਇਹਨਾਂ ਨੂੰ ਪੁੱਛੋ ਤਾਂ ਤੁਹਾਡੇ ਨਾਲ ਮਜ਼ਦੂਰ ਕਿੰਨੇ ਕੁ ਹੈ? ਕਹਿੰਦੇ ਆਰਐਸਐਸ ਦੀ ਗੱਲ ਹੈ। ਵੀਰੋ, ਨੌਵੇਂ ਪਾਤਸ਼ਾਹੀ ਨੇ ਹਿੰਦ ਦੀ ਚਾਦਰ ਉਹ ਕਿਹਦੇ ਵਾਸਤੇ ਕੀਤਾ ਦਿੱਤਾ ਸੀ? ਸ਼ੀਸ਼ ਕਿਹਦੇ ਵਾਸਤੇ ਦਿੱਤਾ? ਉਹ ਹਿੰਦੂਆਂ ਵਾਸਤੇ ਦਿੱਤਾ, ਹਿੰਦ ਦੀ ਚਾਦਰ ਬਣੇ। ਅੱਜ ਇਹਨਾਂ ਨੂੰ ਪੁੱਛੀਏ ਵੀ ਹਿੰਦ ਦੀ ਚਾਦਰ ਦਾ ਮਤਲਬ ਦੱਸੋ। ਉਹਨਾਂ ਨੇ ਆਪਣੇ ਆਪ ਨੂੰ ਵਾਰਤਾ, ਉਹਨਾਂ ਦੇ ਬੱਚੇ ਵਾਰੇ ਗਏ, ਉਹਨਾਂ ਦਾ ਪੁੱਤ ਵਾਰਿਆ ਗਿਆ, ਉਹਨਾਂ ਦੀ ਮਾਤਾ ਜੀ ਵਾਰੀ ਗਈ, ਗੁਰੂ ਗੋਬਿੰਦ ਸਿੰਘ ਜੀ। ਉਹ ਕਿਹਦੇ ਵਾਸਤੇ ਵਾਰੇ ਆ? ਉਹ ਹਿੰਦ ਦੀ ਚਾਦਰ ਵਾਸਤੇ ਵਾਰੇ ਆ। ਅੱਜ ਇਹਨਾਂ ਨੂੰ ਪੁੱਛਦੇ ਵੀ ਹਿੰਦ ਦੀ ਚਾਦਰ ਦਾ ਮਤਲਬ ਦੱਸੋ, ਇੱਕੋ ਹੀ ਰੱਟਾ, ਕਹਿੰਦੇ ਇੱਥੇ ਆਰਐਸਐਸ ਹੈ। ਉਹ ਆਰਐਸਐਸ ਦੀ ਜਿਹੜੀ ਸੋਚ ਹੈ, ਉਹ ਹਿੰਦੁਸਤਾਨ ਦੀ ਗੱਲ ਹੈ, ਉਹ ਕਿਸੇ ਦੀ ਗੱਲ ਨਹੀਂ ਹੈ। ਇੱਥੇ ਫਿਰਕਾ ਪ੍ਰਸਤੀ ਕੋਈ ਕਿਸ ਦਾ ਲੈਣ ਦੇਣ ਨਹੀਂ ਹੈ। ਇੱਥੇ ਕੇਵਲ ਮਾਨਸ ਕੀ ਜਾਤ ਸਭੇ ਮੇ ਇੱਕੋ ਪਹਿਚਾਨ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਗੁਰਬਾਣੀ ਚ ਬਿਲਕੁਲ ਲਿਖਿਆ ਕਿ ਅਵਲ ਅੱਲਾ ਨੂਰ ਉਪਾਏ, ਇਹ ਕੁਦਰਤ ਕੇ ਸਭ ਬੰਦੇ, ਇੱਕ ਨੂਰ ਸੇ ਸਭ ਜਗ ਉਪਜਾ, ਕੋ ਭਲੇ ਕੋ ਮੰਦੇ। ਭਾਈ, ਇਹ ਸਾਰੇ ਇੱਕ ਹੀ ਆਪਾਂ ਔਲ ਚੋਂ ਆ, ਇੱਕੋ ਹੀ ਗੁਰੂ ਦੇ ਬੱਚੇ ਆ, ਇੱਕੋ ਹੀ ਸਾਰੀ ਸੰਤਾਨ ਹੈ। ਇੱਥੇ ਵੱਖੋ ਵੱਖ ਸੋਲਾਂ ਸੌ ਨੜਿਨਵੇਂ ਤੋਂ ਆਪਾਂ ਵੱਖ ਹੋ ਗਏ ਆ, ਪਰ ਹੈ ਤਾਂ ਇੱਕੋ ਹੀ ਚੀਜ਼ ਹੈ। ਕੋਈ ਗੱਲ ਨਹੀਂ ਮੇਰੇ ਵੀਰੋ, ਜਿਹੜੇ ਬੈਠੇ ਤੁਸੀਂ ਤੁਹਾਨੂੰ ਮੁਬਾਰਕਬਾਦ ਹੈ, ਤੁਸੀਂ ਆਪਣਾ ਕੰਮ ਕਰੋ। ਇੱਥੇ ਬੱਚਿਆਂ ਦੇ ਲਈ ਇਹ ਜਿਹੜੀ ਦੌੜਾਂ ਕੀਤੀਆਂ, ਇੱਥੇ ਪੰਜਾਬ ਅੱਜ ਨਸ਼ੇ 'ਚ ਮਰ ਰਿਹਾ, ਅੱਜ ਪੰਜਾਬ ਦਾ ਨੌਜਵਾਨ ਖਤਮ ਹੋ ਰਿਹਾ, ਉਹਦੇ ਬਾਰੇ ਤੁਹਾਡੀ ਕੋਈ ਸੋਚ ਨਹੀਂ। ਬਸ ਧਰਨੇ ਲਾ ਲਓ, ਧਰਨੇ ਲਾ ਲਓ। ਤੁਸੀਂ ਤਾਂ ਆਪਣੀ ਦੁਕਾਨਦਾਰੀ ਧਰਨੇ ਲਾ ਕੇ ਚਲਾ ਲੈਂਦੇ ਆ, ਪਰ ਜਿਨ੍ਹਾਂ ਦੇ ਮਾਵਾਂ ਦੇ ਪੁੱਤ ਮਰਦੇ ਨਾ, ਉਹਨਾਂ ਨੂੰ ਜਾ ਕੇ ਦੇਖੋ, ਤਰਨਤਾਰਨ, ਅੰਮ੍ਰਿਤਸਰ ਚ, ਗੁਰਦਾਸਪੁਰ ਜਾ ਕੇ ਦੇਖੋ, ਜਿਨ੍ਹਾਂ ਦੇ ਘਰਾਂ ਦੇ ਘਰ, ਜਿਨ੍ਹਾਂ ਦੇ ਘਰਾਂ ਵਾਲੀਆਂ ਉੱਜੜ ਗਈਆਂ, ਘਰ ਵਾਲੇ ਉੱਜੜ ਗਏ, ਜਿਨ੍ਹਾਂ ਦੇ ਬੱਚੇ ਉੱਜੜ ਗਏ, ਉਹਨਾਂ ਨੂੰ ਜਾ ਕੇ ਦੇਖੋ। ਇੱਥੇ ਧਰਨੇ ਲਾਉਣ ਦੀ ਬਜਾਏ ਨਾ ਉਹਨਾਂ ਨੂੰ ਕੋਈ ਸਹਾਨੁਭੂਤੀ ਦੇਵੋ, ਉਹਨਾਂ ਨੂੰ ਸੰਭਾਲੋ, ਫਿਰ ਕਿਸਾਨ ਯੂਨੀਅਨ ਦੀ ਗੱਲ ਕਰੋ। ਕਿਸਾਨ ਹੈ ਤਾਂ ਜਹਾਨ ਹੈ। ਕੱਲਾ ਕਿਸਾਨ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ। ਇਹ ਮੋਦੀ ਸਾਹਿਬ ਹੈ ਜਿਹੜਾ ਇੱਕ ਇੱਕ ਬੰਦੇ ਦੇ ਖਾਤੇ 'ਚ ਦੋ ਦੋ ਹਜ਼ਾਰ ਰੁਪਏ ਆਏ ਮਹੀਨੇ ਕਿਸਾਨਾਂ ਦੇ ਖਾਤੇ 'ਚ ਪਾ ਰਿਹਾ। ਭਾਈ, ਜੇ ਤੁਹਾਨੂੰ ਇੰਨਾ ਹੀ ਮਾੜਾ ਲੱਗਦਾ, ਫਿਰ ਆਪਣਾ ਦੋ ਦੋ ਹਜ਼ਾਰ ਰੁਪਏ ਵਾਪਸ ਮੋੜੋ। ਕਿਉਂ ਲੈ ਰਹੇ ਮੋਦੀ ਸਾਹਿਬ ਦੇ ਪੈਸੇ?
ਆਟਾ ਦਾਲ ਸਕੀਮ ਕਿਉਂ ਲੈ ਰਹੇ ਹੋ? ਮਨਰੇਗਾ ਕਿਉਂ ਲੈ ਰਹੇ ਹੋ? ਕੱਚੇ ਮਕਾਨ ਕਿਉਂ ਬਣਾ ਰਹੇ ਹੋ? ਇਹ ਮੋਦੀ ਸਾਹਿਬ ਦੇ ਚਾਰੇ ਪੈਸੇ ਆ। ਤੁਸੀਂ ਜਦੋਂ ਹਾਥੀ ਦੇ ਖਾਣ ਦੇ ਦੰਦ ਹੋਰ ਤੇ ਦਿਖਾਣ ਦੇ ਹੋਰ, ਇਸ ਤਰ੍ਹਾਂ ਦੀ ਗੱਲਾਂ ਬੰਦ ਕਰੋ। ਪੰਜਾਬ ਦੀ ਇੱਕ ਗੱਲ ਕਰੋ। ਆ ਜਿਹੜਾ ਪੰਜਾਬ ਅੱਜ ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਅੱਜ ਜਵਾਨੀ ਤੋਂ ਖਤਮ ਹੋ ਰਿਹਾ। ਜਿਹੜੀ ਆਪ ਆਦਮੀ ਦੀ ਸਰਕਾਰ ਹੈ ਨਾ, ਇਹ ਸਾਰੇ ਜਿਹੜੇ ਬਾਹਰ ਦੀ ਸਟੇਟਾਂ ਦੇ ਬੰਦੇ ਆ, ਇਹ ਉਹਨੂੰ ਲੁਟਾ ਰਹੀ ਹੈ ਮਾਲ, ਉਹਦੇ ਬਾਰੇ ਗੱਲ ਨਹੀਂ ਕਰਦੇ। ਇਹ ਹੋਰ ਹੀ ਗੱਲਾਂ ਪਾਸੇ ਤੁਰੇ ਹੋਏ ਆ। ਇਹਨੂੰ ਕਹੋ ਭਗਵੰਤ ਮਾਨ, ਕੇਜਰੀਵਾਲ, ਸਿਸੋਦੀਆ ਜੀ, ਅੱਜ ਜਿਹੜੇ ਉੱਪਰ ਆ ਕੇ ਆ ਕੇ ਬੈਠੇ ਨਾ, ਇਹਨਾਂ ਨੂੰ ਭਜਾਉਣ ਦੀ ਗੱਲ ਕਰੋ। ਅਸੀਂ ਤੁਹਾਡੇ ਨਾਲ ਬੈਠਾਂਗੇ, ਤੁਹਾਡੇ ਨਾਲ ਮੂਹਰੇ ਆ ਕੇ ਜਿੱਥੇ ਮਰਜ਼ੀ ਕੋਈ ਸ਼ਹੀਦੀ ਦੇਣੀ ਪਏ, ਕੋਈ ਬਲੀਦਾਨ ਦੇਣਾ ਪਏ, ਇਹਨਾਂ ਨੂੰ ਬਾਹਰ ਭਜਾਉਣ ਵਾਸਤੇ ਸਾਡਾ ਸਾਥ ਦਿਓ, ਅਸੀਂ ਤੁਹਾਡੇ ਨਾਲ। ਜੈ ਹਿੰਦ।
ਆਜੋ ਬਾਈ ਜੀ ਅੰਦਰ।
ਆਸਮਾਨ।